नाम में सचिव उप विभाग पे फिलिंग कर ये देखो ना ये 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 फाइनल पर क्यों क्या है ऐसा आप पिन आप फोटोग्राफ ले सकते हैं ले दो ਦੀ ਬਕਸਾ ਕਿਹੜੀ ਬੇਕਰੀ ਐ ਫਲੋਰੈਂਸ ਫੇਕਰੀ ਬੇਕਰੀ ਸਾਡੀ ਅੱਜ ਫੂਡ ਸੇਫਟੀ ਵੱਲੋਂ ਇੱਥੇ ਕੋਈ ਰੇਡ ਜੀ ਕੀਤੀ ਗਈ ਸੀ ਤੇ ਕੁਝ ਸਮਝਾਇਆ ਗਿਆ ਕੀ ਕੁਝ ਖਾਮੀਆਂ ਆ ਸੀ ਕਿ ਤੁਹਾਨੂੰ ਕਿਹਾ ਫੂਡ ਇੰਸਪੈਕਟਰ ਸਰ ਨੇ ਸਰ ਨੇ ਥੋੜਾ ਜਿਹਾ ਦੱਸਿਆ ਕੀ ਸਾਨੂੰ ਜਿਹੜੇ ਜਿਸ ਤਰ੍ਹਾਂ ਅਸੀਂ ਗਲਵਸ ਕੁਝ ਲੜਕੇ ਨੇ ਨਹੀਂ ਢਾਲੇ ਅਸੀਂ ਉਹਨਾਂ ਚੀਜ਼ਾਂ ਅਗਰ ਨੈਕਸਟ ਟਾਈਮ ਧਿਆਨ ਰੱਖਾਂਗੇ ਕੀ ਮਲਗੀ ਪ੍ਰੋਪਰ ਸੀ ਹਾਈਜਨਿਕ ਤਰੀਕੇ ਨਾਲ ਸਾਰਾ ਕੰਮ ਕਰੀਏ ਸੀ ਸਰ ਪਤੁਤਰੀ ਜਦੋਂ ਕਿਚਨ ਤੇ ਉਸ ਵੀ ਜਿਹੜਾ 마ਸਕ ਜਿਹੜਾ ਹੈਅਰ 마ਸਕ ਹੈਗਾ ਵਾ ਉਹ ਹੁਣ ਪਾਇਆ ਸੀ ਸਾਨੂੰ ਵੇਖ ਕੇ ਪਹਿਲੇ ਵੀ ਨਹੀਂ ਪਾਇਆ ਸੀ ਸਰ ਬਟ ਮੈਚ ਨੂੰ ਐਂਟਰ ਕੀਤਾ ਅਸੀਂ ਕਿਚਨ ਚ ਐਂਟਰ ਕਰਦੇ ਅਸੀਂ 마ਸਕ ਹੈਅਰ 마ਸਕ ਪਾ ਕੇ ਫੇਰੀ ਐਂਟਰ ਕਰਦੇ ਆ ਇਸ ਕਰਕੇ ਉਹ 마ਸਕ ਪਾਇਆ ਸੀ ਕਿਹੜੀ ਖਾਮੀਆਂ ਸਰ ਨਜ਼ਰ ਆਈਆਂ ਹੋ ਖਾਮੀਆਂ ਕੋਈ ਤੋਂ ਦੂਰ ਹੋਣਗੀਆਂ ਇਹ ਵੀ ਸਰ ਦੱਸਿਆ ਨਾ ਵਸੀ ਮਲਗੀ ਅਜ ਤੋਂ ਸਟਾਰਟ ਕਰ ਦਾਂਗੇ ਮਲਗੀ ਸਾਰਿਆਂ ਨੇ ਪ੍ਰੋਪਰ ਯੂਨੀਫਾਰਮ ਪਲਸ ਜਿਹੜੇ ਗਲਵਜ਼ ਹੈ ਜਾ ਜੋ ਵੀ ਪ੍ਰੋਬਲਮ ਆਈ ਹੋ ਸਾਰੀ ਸੌਲਵ ਹੋ ਜਾਏ। ਇਹ ਗਾਈਡਲਾਈਨ ਤੁਹਾਨੂੰ ਪਹਿਲਾਂ ਨਹੀਂ ਕਦੀ ਮਿਲੀ ਸੀ। ਨਹੀਂ ਮਿਲੀ ਸੀ ਸਰ। ਪ੍ਰੋਪਰ ਫਾਲੋ ਕਰਦੇ ਪਏ ਅਸੀਂ। ਕੁਝ ਚੀਜ਼ਾਂ ਰਹਿ ਜਾਂਦੀਆਂ ਜਿਹੜੀਆਂ ਜਿੱਦਾਂ ਕੱਲ ਪ੍ਰੋਬਲਮ ਆਈ ਹੋ ਉਹ ਵੀ ਅਸੀਂ ਮਲਕ ਸੌਲਵ ਕਰ ਦਾਂਗੇ। ਸਰ ਜਿਹੜਾ ਕੇਕ ਜਿਹੜੇ ਬਣ ਉਸ ਤੇ ਡੇਟਸ ਵੀ ਲਿਖੀ ਜਾਂਦੀ ਹੈ ਕੁਝ ਨਾਲ ਦੇ ਅੰਦਰ ਕੋਈ ਲਿਖਿਆ ਨੇ ਕੋਈ ਡੇਟ ਕੋਲੋਂ ਕੇਕ ਬਣਿਆ ਉਹ ਕੋਈ ਇਸ ਤਰ੍ਹਾਂ ਦੀ ਸਰ ਉਹ ਜੇ ਬੰਦੇ ਪੇਲੇ ਉਹਨਾਂ ਦੀ ਡੇਟ ਲਿਖਣੀ ਨਾ ਜੇ ਹੋਰ ਨਵੇਂ ਬਣੇ ਆ ਉਹਨਾਂ ਦੇ ਕੇ ਕਿੰਨਾ ਸਮੇਂ ਹੋ ਗਿਆ ਕੇਕ ਉਸ ਤੇ ਹੈ। ਉਹਨੇ ਕੀ ਹੈ ਉਹਨਾਂ ਦੇ ਜਿਸ ਦਾ ਬੰਦੇ ਨੇ ਅੰਦਰ ਕੋਸ਼ਿਸ਼ ਰੱਖ ਦਿੰਦੇ ਆ ਕਿ ਥ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਸਹਾਇਕ ਕਮਿਸ਼ਨਰ ਫੂਡ ਸੇਫਟੀ ਤਾਇਨਾਤ ਆ। ਸਲਿਸਾ 2000 ਆਰ ਅਰ ਤੋਂ ਰਲਵਾ ਚੈਕਿੰਗ ਕੀਤੀ ਗਈ ਕਿ ਇਸ ਵੇਲੇ ਚੈਕਿੰਗ ਕੀਤੀ ਗਈ ਕਿ ਕੁਝ ਕਮੀਆਂ ਪਾਈ ਗਈ ਕਿ ਕੁਝ ਕਰਨ ਦੇ। ਦੇਖੋ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਨਵਰਾਤਰੀਆਂ ਦਾ ਸੀਜ਼ਨ ਚੱਲ ਰਿਹਾ ਹੈ ਔਰ ਨਵਰਾਤਰੀਆ ਤੋਂ ਸਾਡੇ ਜਿਹੜੇ ਹੈ ਤਿਉਹਾਰ ਜਿਹੜੇ ਹੈ ਉਹਦੀ ਸ਼ੁਰੂਆਤ ਹੋ ਜਾਂਦੀ ਹੈ ਔਰ ਇਹ ਤਿਉਹਾਰ ਜਿਹੜਾ ਹੈ ਸਭ ਲਈ ਖੁਸ਼ੀਆਂ ਭਰਿਆ ਤਿਉਹਾਰ ਹੈ ਨਵਰਾਤਰੀਆਂ ਦੀਆਂ ਖੁਸ਼ੀਆਂ ਸਾਰੇ ਮਨਾ ਰਹੇ ਆ ਲੋਕ ਘਰਾਂ 'ਚ ਜਾਗਰਣ ਕਰਾ ਰਹੇ ਆ ਮਾਤਰਾਣ ਦੀ ਚੌਂਕੀ ਚੱਲ ਰ ਔਰ ਸਾਡਾ ਜਿਹੜਾ ਫਿਰ ਇੱਕ ਮਕਸਦ ਬਣ ਜਾਂਦਾ ਹੈ ਕਿ ਅਸੀਂ ਜਿਹੜਾ ਸਾਨੂੰ ਜੋ ਡਿਊਟੀ ਲੱਗੀ ਹੈ ਗਵਰਨਮੈਂਟ ਵੱਲੋਂ ਸਰਕਾਰ ਵੱਲੋਂ ਕਿ ਅਸੀਂ ਜਿਹੜਾ ਹੈ ਲੋਕਾਂ ਤੱਕ ਸੇਫ ਐਂਡ ਹੌਲਸਮ ਫੂਡ ਪਹੁੰਚਾਈਏ ਜਿਸ ਦੇ ਤਹਿਤ ਸਾਡੀਆਂ ਟੀਮਾਂ ਵੱਲੋਂ ਨਿਰੰਤਰ ਚੈਕਿੰਗ ਜਾਰੀ ਹੈ ਔਰ ਸਾਨੂੰ ਜਿਹੜੇ ਹੈ ਹੈੱਡਕੁਆਰਟਰ ਤੋਂ ਵੀ ਨਿਰਦੇਸ਼ ਹੈ ਕਿ ਤੁਸੀਂ ਫੀਲਡਸ ਦੇ ਵਿੱਚ ਰਹੋ ਵੱਧ ਤੋਂ ਵੱਧ ਲੋਕਾਂ ਨੂੰ ਕੀ ਚੈਕਿੰਗ ਕਰੋ ਜਿਹੜੇ ਗਲਤ ਨੇ ਉਹਨਾਂ ਦੀ ਸੈਂਪਲਿੰਗ ਐਨਫੋਰਸਮੈਂਟ ਐਕਟੀਵਿਟੀਆਂ ਕਰੋ ਔਰ ਜਿੱਥੇ ਕੋਈ ਸੁਧਾਰ ਦੀ ਲੋੜ ਹੈ ਉਹਨਾਂ ਲੋਕਾਂ ਨੂੰ ਜਾ ਕੇ ਐਜੂਕੇਟ ਕਰੋ ਸੋ ਇਸ ਲੜੀ ਦੇ ਤਹਿਤ ਅੱਜ ਅਸੀਂ ਜਿਹੜਾ ਹੈ ਬੇਕਰੀਸ ਦੀ ਜਿਹੜੀ ਚੈੱਕ ਇਨ ਕਰ ਰਹੀ ਸੀ ਔਰ ਅਸੀਂ ਅ ਮਜੀਠਾ ਰੋਡ ਤੋਂ ਸਰਕੂਲਰ ਰੋਡ ਵੱਲ ਜਾਂਦੇ ਹੋਏ ਫਲੋਰਨ ਫੇਰੀ ਬੇਕਰੀ ਆ ਵੇਖੀ ਅਸੀਂ ਚੈੱਕ ਇਨ ਕੀਤੀ ਸੋ ਇਹਨਾਂ ਦੀ ਹਾਈਜਨ ਠੀਕ ਸੀ ਕੁਝ ਦੋ ਚਾਰ ਗੱਲਾਂ ਇਹਨਾਂ ਨੂੰ ਦੱਸਣ ਵਾਲੀਆਂ ਸੀ ਉਹ ਇਹਨਾਂ ਨੂੰ ਦੱਸ ਦਿੱਤੀਆਂ ਔਰ ਇੱਥੋਂ ਜਿਹੜਾ ਹੈ ਕੇਕ ਦਾ ਸੈਂਪਲ ਜਿਹੜਾ ਹੈ ਉਹ ਕਲੈਕਟ ਕਰਾਂਗੇ ਸਰ ਗਲਵਸ ਕਿਸੇ ਨੇ ਨਹੀਂ ਸਰ ਮੰਨੀ ਪਰ ਮੰਨੀ ਬੇਕਰੀ ਹੈਗੀ ਆ ਕਾਫੀ ਸਰ ਲੋਕ ਇੱਥੋਂ ਕੇਕ ਖਾਂਦੇ ਪਰ ਅਸੀਂ ਵੇਖਿਆ ਕਿ ਕਿਸੇ ਨੇ ਹੱਥਾਂ ਤੇ ਗਲਵਸ ਨਹੀਂ ਪਾਏ ਜੀ ਜੀ ਮੈਂ ਉਹੀ ਉਹੀ ਤੁਹਾਨੂੰ ਕਹਿ ਰਿਹਾ ਕਿ ਇੱਕ ਇਹਨਾਂ ਦੇ ਜਿਹੜੀ ਬੇਕਰੀ ਹੈ ਇਹਨਾਂ ਨੇ ਕੈਪਸ ਜੁਰੂਰ ਪਾਈਆਂ ਪਰ ਗਲਵਜ਼ ਕਿਸੇ ਨੇ ਨਹੀਂ ਪਾਇਆ ਸੋ ਅਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਗਲਵਜ਼ ਜਿਹੜੇ ਹੈ ਸਾਰੇ ਲੜਕਿਆਂ ਨੂੰ ਪਵਾਓ ਔਰ ਕੋਈ ਜਿਹੜੀਆਂ ਚੀਜ਼ਾਂ ਹੈ ਜਿਵੇਂ ਕਿ ਕੁਝ ਚੀਜ਼ਾਂ ਇਹਨਾਂ ਦੇ ਸੀ ਕਿ ਇਹਨਾਂ ਦੇ ਕਵਰਡ ਕਰਕੇ ਰੱਖੋ ਟੱਕ ਕੇ ਰੱਖੋ ਔਰ ਅ ਮਤਲਬ ਅਗਰ ਆਪਾਂ ਕਹੀਏ ਕਿ ਆਹ ਆਉਣ ਦਾ ਹਾਲ ਜਿਸ ਤਰ੍ਹਾਂ ਬੇਕਰੀ ਦੇ ਵਿੱਚ ਗੰਦ ਹੁੰਦਾ ਹੈ ਬਹੁਤ ਉਹ ਤਾਂ ਨਹੀਂ ਸੀ ਪਰ ਥੀਕ ਇਹਨਾਂ ਦੀ ਪਰਸਨਲ ਹਾਈਜੀਨ ਵੱਲੋਂ ਥੋੜੇ ਇਸ਼ੂ ਸੀ ਕੋਸ਼ ਇਨਾਂ ਨੂੰ ਕਹਿ ਦਿੱਤਾ ਇਨਾਂ ਨੂੰ ਇੰਪਰੂਵਮੈਂਟ ਨੋਟਿਸ ਇਸ਼ੂ ਕਰਾਂਗੇ ਐਂਡ I ਵਿਲ ਫਾਲੋ ਇਟ ਸਰ ਫੂਡ ਸੇਫਟੀ ਲਿਸੈਂਸ ਐਨੂਵਲ ਸਰ ਜੀ ਹੈਗਾ ਜੀ ਔਰ ਮੇਰੀ ਤੁਹਾਡੇ ਸਾਰੇ ਚੈਨਲਸ ਦੇ ਮਾਧਿਅਮ ਦੇ ਨਾਲ ਇਹ ਰਿਕਵੈਸਟ ਹੈ ਜੇ ਨਮੀ ਸਾਡੇ ਬੇਕਰੀਜ਼ ਵਾਲੇ ਜਾਂ ਮਠਿਆਈਜ਼ ਵਾਲੇ ਨੇ ਜਾਂ ਕੋਈ ਵੀ ਚੀਜ਼ ਨੇ ਜਿਹੜੀਆਂ ਸਾਡੇ ਆਉਣ ਵਾਲੇ ਤਿਉਹਾਰਾਂ ਦੇ ਵਿੱਚ ਜ਼ਿਆਦਾ ਵਰਤੋਂ ਦੇ ਵਿੱਚ ਆਉਣੀਆਂ ਉਹ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਹਾਈਜਨ ਕੰਡੀਸ਼ਨਸ ਦੇ ਵਿੱਚ ਬਣਾਓ ਤੇ ਬਣਾਉਣ ਵਾਲਿਆਂ ਦੀ ਵੀ ਪਰਸਨਲ ਹਾਈਜੀਨ ਨੂੰ ਇਨਸ਼ੋਰ ਕਰੋ ਇਹ ਸਾਰੀ ਮੋਰਲ ਡਿਊਟੀ ਜੋ ਹੈ ਇਹਨਾਂ ਦੇ ਓਨਰਸ ਨੇ ਜਿਹੜੀ ਦੇ ਇੰਸਟੀਟਿਊਸ਼ਨਸ ਤੇ ਉਹਨਾਂ ਦੀ ਬਣਦੀ ਹੈ ਔਰ ਜਿਹੜੇ ਵੀ ਲੋਕ ਗਲਤ ਤਰੀਕੇ ਨਾਲ ਗਲਤ ਪ੍ਰੈਕਟਿਸਿਸ ਦੇ ਨਾਲ ਚੀਜ਼ਾਂ ਬਣਾ ਰਹੇ ਨੇ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਆ ਉਹ ਜਿਹੜਿਆ ਸਾਡੇ ਵਿਭਾਗ ਦੇ ਜਿਹੜੇ ਫੂਡ ਇਨਸਪੈਕਟਰ ਫੂਡ ਸੇਫਟੀ ਆਫਿਸਰਸ ਨੇ ਇਹਨਾਂ ਨੂੰ ਅਪਰੋਚ ਕਰੋ ਉਹਨਾਂ ਨੂੰ ਸੀਕ੍ਰਟ ਇਨਫੋਰਮੇਸ਼ਨਸ ਦੇਣ ਤੇ ਅਸੀਂ ਉਹਦੇ ਤੇ ਜਿਹੜਾ ਹੈ ਜੋ ਵੀ ਬਣ ਦੇ ਸਕਦੇ ਸਖਤ ਕਾਰਵਾਈ ਅਮਲ ਚ ਲਿਆ